ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਸਤਿਗੁਰੂ ਦੇ। ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਸਤਿਗੁਰੂ ਦੇ। ਭਾਗਾਂ ਨਾਲ ਪੂਰੇ ਸਤਿਗੁਰੂ ਜੀ ਮਿਲਦੇ। ਭਾਗਾਂ ਨਾਲ ਪੂਰੇ ਸਤਿਗੁਰੂ ਜੀ ਮਿਲਦੇ। ਲੱਖ ਵਾਰੀ ਚਰਨਾਂ ਤੋਂ ਵਾਰੀ ਮੈਂ ਜਾਵਾਂ ਨਾਲ ਸਤਿਗੁਰੂ ਦੇ। ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਸਤਿਗੁਰੂ ਦੇ। ਗੁਰੂ ਕੋਲੋਂ ਜਾ ਕੇ ਮੈਂ ਦਰਸ਼ਨ ਪਾਵਾਂਗੀ। ਜਿੰਦੜੀ ਨੂੰ ਆਪਣੀ ਗੁਰੂ ਲੇਖੇ ਲਾਵਾਂਗੀ। ਗੁਰੂ ਕੋਲੋਂ ਜਾ ਕੇ ਮੈਂ ਦਰਸ਼ਨ ਪਾਵਾਂਗੀ। ਜਿੰਦੜੀ ਨੂੰ ਆਪਣੀ ਗੁਰੂ ਲੇਖੇ ਲਾਵਾਂਗੀ। ਨਾਮ ਲਵਾਂ ਰੱਬ ਦਾ ਮੈਂ ਹੁਣ ਸੁਬਹ ਸ਼ਾਮ ਨਾਲ ਸਤਿਗੁਰੂ ਦੇ। ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਸਤਿਗੁਰੂ ਦੇ।
ਕੱਤੇ ਦਾ ਮਹੀਨਾ, ਸ਼ੁੱਕਰਵਾਰ ਦਿਨ। ਕੱਤੇ ਦਾ ਮਹੀਨਾ, ਸ਼ੁੱਕਰਵਾਰ ਦਿਨ। ਸਤਿਗੁਰ ਦਇਆ ਕਰਨ, ਕਿਰਪਾ ਕਰਨ ਕਿ ਇਹ ਮਹੀਨਾ ਸਾਡੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਔਰ ਇਸ ਮਹੀਨੇ ਵਿੱਚ ਹਰੇਕ ਜੀਵ ਸਾਧ ਸੰਗਤ ਦੀ ਸੇਵਾ ਔਰ ਭਜਨ ਸਿਮਰਨ ਕਰੇ। ਇਹ ਜੋ ਮਹੀਨਾ ਹੈ, ਸਾਡੇ ਸਾਰਿਆਂ ਲਈ ਹੀ ਬੜਾ ਹੀ ਭਾਗਾਂ ਭਰਿਆ ਹੈ। ਇਸ ਮਹੀਨੇ ਵਿੱਚ ਸੀਲਵੰਤ ਸਤਿਗੁਰੂ ਸੰਤ ਰਸੀਲਾ ਰਾਮ ਜੀ ਮਹਾਰਾਜ ਜੀ ਨੇ ਪ੍ਰਕਾਸ਼ ਧਾਰਿਆ ਸੀ ਔਰ ਉਹਨਾਂ ਨੇ ਲੱਖਾਂ ਕਰੋੜਾਂ ਜੀਵਾਂ ਦਾ ਇਸ ਦੁਨੀਆ ਵਿੱਚ ਆਣ ਕੇ ਉਧਾਰ ਕੀਤਾ ਔਰ ਸਤਿਗੁਰ ਦੇ ਚਰਨਾਂ ਨਾਲ ਜੀਵਾਂ ਨੂੰ ਜੋੜਿਆ। ਇਸ ਦੇ ਨਾਲ ਨਾਲ ਇਹ ਮਹੀਨਾ ਹੋਰ ਵੀ ਬਹੁਤ ਸ਼ੁਭ ਹੈ ਕਿ ਇਸ ਮਹੀਨੇ ਵਿੱਚ ਹੀ ਦੀਵਾਲੀ ਦਾ ਤਿਉਹਾਰ ਆਉਂਦਾ ਹੈ। ਆਪ ਸਭ ਜਾਣਦੇ ਹੀ ਹੋ ਕਿ ਇਸ ਦੀਵਾਲੀ ਦੇ ਤਿਉਹਾਰ ਤੇ ਹਿੰਦੂ ਧਰਮ ਦੇ ਵਿੱਚ, ਜਾਣੀ ਕਿ ਸਾਰੇ ਹੀ ਧਰਮਾਂ ਦੇ ਜੀਵ ਜਿਹੜੇ ਨੇ, ਉਹ ਇਸ ਦੀਵਾਲੀ ਨੂੰ ਬੜੇ ਹੀ ਪਿਆਰ ਔਰ ਸ਼ਰਧਾ ਦੇ ਨਾਲ ਮਨਾਉਂਦੇ ਨੇ, ਕਿਉਂਕਿ ਦੀਵਾਲੀ ਵਾਲੇ ਦਿਨ ਸ਼੍ਰੀ ਰਾਮਚੰਦਰ ਜੀ ਮਹਾਰਾਜ, ਜਿਨ੍ਹਾਂ ਨੂੰ ਚੌਦਾਂ ਸਾਲ ਦਾ ਬਨਵਾਸ ਮਿਲਿਆ ਸੀ, ਉਹ ਚੌਦਾਂ ਸਾਲ ਦਾ ਬਨਵਾਸ ਭੋਗ ਕੇ ਆਪਣੀ ਅਯੁੱਧਿਆ ਦੇ ਵਿੱਚ ਵਾਪਸ ਪਰਤੇ ਸਨ ਔਰ ਉਸ ਵੇਲੇ ਸਭ ਸੰਗਤਾਂ ਨੇ ਦੇਸੀ ਘਿਓ ਦੇ ਦੀਵੇ ਜਗਾ ਕੇ ਉਹਨਾਂ ਦਾ ਸਤਿਕਾਰ ਕੀਤਾ ਸੀ। ਇਸ ਦੇ ਨਾਲ ਨਾਲ ਸਿੱਖ ਇਤਿਹਾਸ ਵੀ ਜੁੜਿਆ ਹੋਇਆ ਹੈ। ਇਸ ਦੀਵਾਲੀ ਵਾਲੇ ਦਿਨ ਜਦੋਂ ਪੰਜਵੀਂ ਪਾਤਸ਼ਾਹੀ ਮਹਾਰਾਜ ਜੀ ਨੂੰ ਮੁਗਲਾਂ ਨੇ, ਜਾਣੀ ਕਿ ਜਹਾਂਗੀਰ ਜਿਹੜਾ ਰਾਜਾ ਸੀ, ਉਸਨੇ ਗੁਰੂ ਸਾਹਿਬ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਉਹਨਾਂ ਨੂੰ ਸ਼ਹੀਦ ਕਰਵਾਇਆ ਸੀ ਔਰ ਉਹਨਾਂ ਦੇ ਸੁਪੁੱਤਰ ਛੇਵੀਂ ਪਾਤਸ਼ਾਹੀ ਮਹਾਰਾਜ ਜੀ ਉਸ ਟਾਈਮ ਤੇ ਇਤਿਹਾਸ ਦੱਸਦਾ ਕਿ ਗਿਆਰਾਂ ਬਾਰਾਂ ਸਾਲ ਦੇ ਸਨ। ਛੇਵੀਂ ਪਾਤਸ਼ਾਹੀ ਮਹਾਰਾਜ ਜੀ ਨੇ ਗੁਰਗੱਦੀ ਸੰਭਾਲੀ ਔਰ ਉਹਨਾਂ ਨੇ ਮੀਰੀ ਤੇ ਪੀਰੀ ਦਾ ਜਿਹੜਾ ਸੀਗਾ ਸਿਲਸਿਲਾ ਸ਼ੁਰੂ ਕੀਤਾ ਸੀ। ਔਰ ਜਿੱਥੇ ਪ੍ਰੇਮੀ ਜਨ ਹੁੰਦੇ ਨੇ, ਉੱਥੇ ਨਿੰਦਕ ਵੀ ਨਾਲ ਦੇ ਨਾਲ ਹੀ ਆਉਂਦੇ ਜਾਂਦੇ ਰਹਿੰਦੇ ਨੇ। ਉਹਨਾਂ ਦੀ ਸੰਗਤ ਦੇ ਵਿੱਚ ਹੀ ਕੁਝ ਜੀਵ ਇਹੋ ਜਿਹੇ ਸਨ ਜਿਨ੍ਹਾਂ ਨੇ ਜਹਾਂਗੀਰ ਬਾਦਸ਼ਾਹ ਨੂੰ, ਬਾਦਸ਼ਾਹ ਜਿਹੜਾ ਸੀ ਉਹਨੂੰ ਜਾ ਕੇ ਦੱਸਿਆ ਕਿ ਛੇਵੀਂ ਪਾਤਸ਼ਾਹੀ ਮਹਾਰਾਜ ਜੀ ਜਿਹੜੇ ਨੇ ਉਹ ਮੀਰੀ ਪੀਰੀ ਦਾ ਜੋ ਕੰਮ ਉਹ ਕਰ ਰਹੇ ਨੇ, ਫੌਜ ਤਿਆਰ ਕਰ ਰਹੇ ਨੇ। ਉਸ ਟਾਈਮ ਤੇ ਰਾਜੇ ਨੇ ਬੜੇ ਹੀ ਸਿਆਣਪ ਦੇ ਨਾਲ ਛੇਵੀਂ ਪਾਤਸ਼ਾਹੀ ਮਹਾਰਾਜ ਨੂੰ ਚਿੱਠੀ ਲਿਖੀ ਕਿ ਤੁਹਾਡੇ ਪਿਤਾ ਜੀ ਨੂੰ ਮੈਂ ਹੀ ਸ਼ਹੀਦ ਕਰਾਇਆ ਸੀ ਔਰ ਜਦੋਂ ਦਾ ਮੈਂ ਉਹਨਾਂ ਨੂੰ ਸ਼ਹੀਦ ਕਰਾਇਆ ਉਦੋਂ ਦਾ ਮੈਂ ਬਹੁਤ ਬਿਮਾਰ ਹਾਂ। ਮੈਨੂੰ ਇਸ ਗੱਲ ਦਾ ਇਲਮ ਹੋ ਗਿਆ ਹੈ ਕਿ ਮੈਂ ਸੰਤਾਂ ਦੀ ਬਹੁਤ ਹੀ ਜ਼ਿਆਦਾ ਕਰੋਪੀ ਕੀਤੀ ਹੈ, ਨਿੰਦਿਆ ਕੀਤੀ ਹੈ, ਮੈਂ ਉਹਨਾਂ ਨੂੰ ਤਸੀਹੇ ਦਿੱਤੇ ਨੇ, ਜਿਸ ਕਰਕੇ ਮੈਨੂੰ ਇਹ ਦੁੱਖ ਸੰਤਾਪ ਭੋਗਣਾ ਪੈ ਰਿਹਾ ਹੈ।
ਮੇਰੇ ਅਹਿਲਕਾਰ ਜੋ ਮੰਤਰੀ ਮੰਡਲ ਦੇ ਜੀ ਨੇ, ਉਹਨਾਂ ਨੇ ਕਿਹਾ ਕਿ ਤੁਸੀਂ ਛੇਵੀਂ ਪਾਤਸ਼ਾਹੀ ਮਹਾਰਾਜ ਦੀ ਸ਼ਰਨ ਦੇ ਵਿੱਚ ਜਾਓ, ਸ਼ਾਇਦ ਤੁਸੀਂ ਬਖਸ਼ੇ ਜਾਓ ਔਰ ਤੁਸੀਂ ਠੀਕ ਹੋ ਜਾਓ। ਛੇਵੀਂ ਪਾਤਸ਼ਾਹੀ ਮਹਾਰਾਜ ਜੀ ਉਸ ਚਿੱਠੀ ਦੇ ਸਦਕੇ ਉਹ ਦਿੱਲੀ ਦੇ ਵਿੱਚ ਉਹਨਾਂ ਦੇ ਕੋਲ ਗਏ। ਉਸ ਤੋਂ ਬਾਅਦ 'ਚ ਉਹਨਾਂ ਨੇ ਕਿਹਾ ਕਿ ਇੱਥੇ ਜਗ੍ਹਾ ਥੋੜ੍ਹੀ ਜਿਹੀ ਘੱਟ ਹੈ, ਔਰ ਉਹਨਾਂ ਨੇ ਆਪਣੇ ਜਿਹੜਾ ਗਵਾਲੀਅਰ ਦਾ ਕਿਲ੍ਹਾ ਬਣਾਇਆ ਸੀ ਉਸ ਟਾਈਮ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਚਲੇ ਜਾਓ, ਮੈਂ ਉੱਥੇ ਤੁਹਾਡੇ ਨਾਲ ਮਿਲਾਂਗਾ। ਗਵਾਲੀਅਰ ਦਾ ਜਿਹੜਾ ਕਿਲ੍ਹਾ ਸੀ ਉਹ ਕਹਿਣ ਨੂੰ ਤੇ ਕਿਲ੍ਹਾ ਸੀ, ਲੇਕਿਨ ਉਹਨੇ ਉਹ ਜੇਲ੍ਹ ਖਾਨਾ ਬਣਾਇਆ ਸੀ ਕਿ ਕੋਈ ਵੀ ਪਾਤਸ਼ਾਹ ਜਿਹੜਾ ਸੀ ਜਦੋਂ ਉਹਨਾਂ ਦੇ ਆਖੇ ਨਹੀਂ ਸੀ ਲੱਗਦਾ ਤੇ ਉਹਨੂੰ ਉਹ ਕੈਦ ਕਰ ਲੈਂਦੇ ਸੀ ਔਰ ਜੰਜੀਰਾਂ ਦੇ ਨਾਲ, ਸੰਗਲਾਂ ਦੇ ਨਾਲ ਬੰਨ੍ਹ ਦਿੰਦੇ ਸੀ ਔਰ ਭੁੱਖੇ ਪਿਆਸੇ ਰੱਖਦਾ ਸੀ। ਉਹਦੇ ਨਾਲ ਉਹਨਾਂ ਨੂੰ ਕਈ ਬਿਮਾਰੀਆਂ ਤੇ ਕਈ ਦੁੱਖ ਵੀ ਲੱਗ ਜਾਂਦੇ ਸਨ। ਰਾਜੇ ਨੇ ਛੇਵੀਂ ਪਾਤਸ਼ਾਹੀ ਮਹਾਰਾਜ ਨੂੰ ਸਿਆਸਤ ਦੇ ਨਾਲ ਉਸ ਕਿਲ੍ਹੇ ਦੇ ਵਿੱਚ ਕੈਦ ਕਰ ਲਿਆ। ਇਤਿਹਾਸ ਬਹੁਤ ਲੰਬਾ ਹੈ, ਪਰ ਉਸ ਟਾਈਮ ਤੇ ਜਿਹੜਾ ਰਾਜਾ ਸੀ ਹੋਰ ਜ਼ਿਆਦਾ ਬਿਮਾਰ ਹੁੰਦਾ ਰਿਹਾ ਔਰ ਇੱਥੋਂ ਤੱਕ ਫਿਰ ਕਿਹਾ ਕਿ ਮੈਂ ਤੁਹਾਨੂੰ ਛੱਡ ਦਿੰਦਾ ਹਾਂ। ਤੇ ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਕਿ ਹੁਣ ਮੈਂ ਇਕੱਲੇ ਨਹੀਂ ਜਾਣਾ, ਇਹ ਜਿਹੜੇ ਬਵੰਜਾ ਰਾਜੇ ਹੋਰ ਨੇ ਇਹਨਾਂ ਨੂੰ ਵੀ ਮੈਂ ਨਾਲ ਲੈ ਕੇ ਜਾਣਾ ਹੈ। ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਰਾਜੇ ਤੁਹਾਡੇ ਕਮੀਜ਼ ਦੀਆਂ ਕੰਨੀਆਂ ਪਕੜ ਲੈਣਗੇ ਓਨੇ ਤੁਸੀਂ ਛਡਾ ਲਓ। ਇਤਿਹਾਸ ਗਵਾਹ ਹੈ ਕਿ ਛੇਵੀਂ ਪਾਤਸ਼ਾਹੀ ਮਹਾਰਾਜ ਨੇ ਬਵੰਜਾ ਕਲੀਆ ਜਿਹੜਾ ਸੀ ਆਪਣਾ ਚੋਲਾ ਤਿਆਰ ਕਰਵਾਇਆ ਔਰ ਇੱਕ ਇੱਕ ਕਲੀ ਨੂੰ ਫੜ ਕੇ ਬਵੰਜਾ ਰਾਜੇ ਜਿਹੜੇ ਸੀ ਉਹ ਰਾਜੇ ਦੀ ਕੈਦ ਦੇ ਵਿੱਚੋਂ ਛਡਾਏ। ਇਹ ਮਹੀਨਾ ਜਿਹੜਾ ਹੈ ਸਾਡੇ ਲਈ ਸਾਰਿਆਂ ਲਈ ਬੜਾ ਹੀ ਪਾਕ ਤੇ ਪਵਿੱਤਰ ਹੈ ਔਰ ਇਸ ਮਹੀਨੇ ਵਿੱਚ ਸਤਿਗੁਰ ਫਰਮਾਉਣਗੇ ਕਿ ਸਾਨੂੰ ਇਸ ਦੁਨੀਆ ਦੇ ਵਿੱਚ ਆਣ ਕੇ ਕੀ ਕਰਨਾ ਚਾਹੀਦਾ ਹੈ ਔਰ ਸਾਨੂੰ ਕਿਹੜੇ-ਕਿਹੜੇ ਕਰਮ ਜਿਹੜੇ ਉਹ ਭੋਗਣੇ ਚਾਹੀਦੇ ਜਾਂ ਕਰਨੇ ਚਾਹੀਦੇ ਨੇ। ਸੋ ਬਾਣੀ ਦੇ ਵਿੱਚ ਅੱਗੇ ਜੋ ਮਹਾਰਾਜ ਫਰਮਾਉਣਗੇ ਉਹਦੇ ਬਾਰੇ ਵਿਆਖਿਆ ਪ੍ਰਸੰਗ ਕਰਾਂਗੇ ਸੰਗਤ ਦੇ ਨਾਲ। ਬਾਕੀ ਕੱਤੇ ਦਾ ਮਹੀਨਾ ਔਰ ਸ਼ੁੱਕਰਵਾਰ ਦਿਨ, ਸਤਿਗੁਰ ਸਾਰਿਆਂ ਤੇ ਹੀ ਮਿਹਰ ਭਰਿਆ ਹੱਥ ਰੱਖਣ ਔਰ ਜਿਸ ਜਿਸ ਭਾਵਨਾ ਦੇ ਨਾਲ ਜੀਵ ਸਾਧ ਸੰਗਤ ਦੇ ਵਿੱਚ ਆਏ ਨੇ ਸਾਰਿਆਂ ਦੀਆਂ ਹੀ ਸਤਿਗੁਰ ਬਾਬਾ ਤੇਜਾ ਸਿੰਘ ਜੀ ਮਹਾਰਾਜ, ਸਤਿਗੁਰ ਬਾਬਾ ਸੀਲਾ ਰਾਮ ਜੀ ਮਹਾਰਾਜ, ਸਤਿਗੁਰ ਬਾਬਾ ਪਿਆਰਾ ਸਿੰਘ ਜੀ ਮਹਾਰਾਜ ਆਪ ਸਹਾਈ ਹੋ ਕੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਔਰ ਕਿਰਪਾ ਕਰਨ ਕਿ ਸਾਰੀ ਹੀ ਸਾਧ ਸੰਗਤ ਸਾਧ ਸੰਗਤ ਦੀ ਸੇਵਾ ਔਰ ਭਜਨ ਸਿਮਰਨ ਕਰਨ। ਕੱਤੇ ਦਾ ਮਹੀਨਾ, ਸ਼ੁੱਕਰਵਾਰ ਦਿਨ। ਹਾਂਜੀ।
ਅੱਖੀਆਂ ਜੋ ਦਰਸ਼ਨ ਪਾਉਂਦੀਆਂ, ਭਾਗਾਂ ਵਾਲੀ ਅੱਖੀਆਂ ਜੋ ਦਰਸ਼ਨ ਪਾਉਂਦੀਆਂ, ਬਿਨਾਂ ਗੁਰੂ ਏ ਕਿਸੇ ਕੰਮ ਨਹੀਂ ਆਉਂਦੀਆਂ, ਬਿਨਾਂ ਗੁਰੂ ਏ ਕਿਸੇ ਕੰਮ ਨਹੀਂ ਆਉਂਦੀਆਂ। ਜਿੱਦਾਂ ਢਲ ਜਾਣੀ ਉਹਨਾਂ ਰੁੱਖਾਂ ਦੀਆਂ ਛਾਂ ਨਾਲ ਸਤਿਗੁਰੂ ਦੇ। ਲੱਗੀਆਂ ਪ੍ਰੇਮ ਦੀਆਂ ਅੱਖੀਆਂ ਨੀ ਮਾਂ ਨਾਲ ਸਤਿਗੁਰੂ ਦੇ। ਗੁਰੂ ਕੋਲ ਜਾ ਕੇ ਨਾਮ ਮੰਗ ਕੇ ਲਿਆਵਾਂਗੀ, ਗੁਰੂ ਕੋਲ ਜਾ ਕੇ ਨਾਮ ਮੰਗ ਕੇ ਲਿਆਵਾਂਗੀ। ਇਹਨਾਂ ਨੇਤਰਾਂ ਨੂੰ ਸਦਾ ਰੰਗ ਮੈਂ ਚੜਾਵਾਂਗੀ, ਇਹਨਾਂ ਨੇਤਰਾਂ ਨੂੰ ਸਦਾ ਰੰਗ ਮੈਂ ਚੜਾਵਾਂਗੀ। ਜੇ ਸਤਿਗੁਰੂ ਮੇਰਾ ਕਰ ਦੇਵੇ ਹਾਂ ਨਾਲ ਸਤ।